ਇਹ ਜਾਣਕਾਰੀ ਦੇਣੀ ਚਾਹੁੰਦਾ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਨਵੀਂ ਵੀਡੀਓ ਤੇ। ਇਸ ਵੀਡੀਓ ਵਿੱਚ ਮੈਂ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਹਾਂ ਬੀਫ ਦੇ ਸੰਬੰਧੀ। ਸੋ ਕਈ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਨੇ, ਆਪਣਾ ਦੇਸ਼ ਜੋ ਕਿ ਇੰਡੀਆ, ਹਿੰਦੁਸਤਾਨ, ਜਿਸ ਨੂੰ ਕਿ ਸਨਾਤਨ ਧਰਮ ਦਾ ਵੀ ਕਹਿੰਦੇ ਨੇ, ਦੂਜੇ ਨੰਬਰ ਦਾ ਦੂਜੇ ਨੰਬਰ ਦਾ ਦੁਨੀਆ ਦਾ ਬੀਫ ਐਕਸਪੋਰਟ ਕਰਨ ਵਾਲਾ ਦੇਸ਼ ਬਣਿਆ। ਤਿੰਨ ਪੁਆਇੰਟ ਅੱਠ ਬਿਲੀਅਨ ਡਾਲਰ ਦੀ ਇਹਨਾਂ ਨੇ ਐਕਸਪੋਰਟੇਸ਼ਨ ਕੀਤੀ ਹੈ। ਸੋ ਆਪਣੇ ਦੇਸ਼ 'ਚ ਜ਼ਿਆਦਾ ਲੋਕ ਤਾਂ ਸ਼ਾਕਾਹਾਰੀ ਨੇ, ਪਰ ਫਿਰ ਵੀ ਐਡੇ ਪੱਧਰ 'ਤੇ ਐਕਸਪੋਰਟ ਹੁੰਦਾ ਆਪਣੇ ਦੇਸ਼ ਵਿੱਚੋਂ ਬੀਫ ਦਾ। ਤੁਸੀਂ ਸੋਚਦੇ ਹੋਵੋਗੇ ਕਿ ਹਾਂ, ਮੁਸਲਿਮ ਰਹਿੰਦੇ ਹੈ, ਇਹ ਧੰਦਾ ਮੁਸਲਿਮ ਕਰਦੇ ਹੋਣਗੇ, ਪਰ ਨਹੀਂ, ਬੀਫ ਐਕਸਪੋਰਟ ਕਰਨ ਵਾਲੇ ਜ਼ਿਆਦਾਤਰ ਹਿੰਦੂ ਨੇ। ਕੰਪਨੀਆਂ ਦੇ ਮਾਲਕ ਹਿੰਦੂ ਹੀ ਨੇ, ਜੋ ਕਿ ਗਊ ਰਕਸ਼ਾ ਦਲ 'ਚ ਵੀ ਹੈ ਨੇ ਅਤੇ ਬੀਫ ਵੀ ਐਕਸਪੋਰਟ ਕਰਦੇ ਨੇ। ਸੋ ਮੈਂ ਕਈ ਕੰਪਨੀਆਂ ਬਾਰੇ ਦੱਸੂੰਗਾ ਤੁਹਾਨੂੰ। ਸਭ ਤੋਂ ਪਹਿਲਾਂ ਇੱਕ ਬੰਦੇ ਦੀ ਕੰਪਨੀ ਹੈ, ਸੁਨੀਲ ਕਪੂਰ ਨਾਮ ਦਾ ਬੰਦਾ ਹੈ, ਜੋ ਕਿ ਬਹੁਤ ਵੱਡਾ ਗਊ ਸੇਵਕ ਹੈ, ਜਿਹਦਾ ਕਿ ਸੈਂਟਰ ਪੁਆਇੰਟ ਬੁੱਚੜਖਾਨਾ ਦਿੱਲੀ 'ਚ ਬਣਿਆ ਹੋਇਆ ਹੈ। ਅਲ ਅਰੇਬੀਅਨ ਐਕਸਪੋਰਟੇਸ਼ਨ ਇਹਦੀ ਕੰਪਨੀ ਦਾ ਨਾਮ ਹੈ। ਆਪਣੇ ਦੇਖ ਲਓ, ਬੀਫ ਖਾਣ ਦੇ ਨਾਲ ਜਦੋਂ ਕੋਈ ਬੀਫ ਖਾਂਦਾ ਜਾਂ ਕੱਟਦਾ, ਕਿੰਨੇ ਹਿੰਸਾ ਹੁੰਦੀ ਹੈ, ਮੌਤਾਂ ਵੀ ਹੁੰਦੀਆਂ ਨੇ ਉਹ ਹਿੰਸਾ ਕਰਕੇ। ਪਰ ਇੱਥੇ ਹੀ ਹਿੰਦੂ ਆਪਦਾ ਇਹ ਵੀ ਕਾਰੋਬਾਰ ਚਲਾ ਰਹੇ ਨੇ ਬੀਫ ਐਕਸਪੋਰਟੇਸ਼ਨ ਦਾ। ਦੁੱਗ 'ਤੇ ਇੱਕ ਕੰਪਨੀ ਹੈ, ਅਲ ਕਬੀਰ ਕੰਪਨੀ ਹੈ, ਜਿਹਦਾ ਕਿ ਹੈੱਡ ਆਫਿਸ ਤੇਲੰਗਾਨਾ 'ਚ ਹੈ। ਚਾਰ ਸੌ ਏਕੜ 'ਚੋਂ ਬੁੱਚੜਖਾਨਾ ਬਣਿਆ ਹੋਇਆ। ਇਹਦਾ ਵੀ ਮਾਲਕ ਸਤੀਸ਼ ਸਮਰਵਾਲ ਹੈ, ਜੋ ਕਿ ਹਿੰਦੂ ਧਰਮ ਨੂੰ ਬਿਲੋਂਗ ਕਰਦਾ ਹੈ। ਅਤੇ ਤੀਜੇ ਨੰਬਰ 'ਤੇ ਆਪਾਂ ਦੇਖੀਏ ਸੁਨੀਲ ਸੂਦ, ਜੋ ਕਿ ਹਿੰਦੂ ਹੈ ਇਹ ਵੀ, ਇਹਦੀ ਕੰਪਨੀ ਦਾ ਨਾਮ ਹੈ ਅਲਨੂਰ ਐਕਸਪੋਰਟੇਸ਼ਨ। ਸਭ ਤੋਂ ਵੱਡੀ ਗੱਲ ਹੈ, ਜਿਹੜਾ ਇਹਦਾ ਬੁੱਚੜਖਾਨਾ ਇਹ ਯੂਪੀ 'ਚ ਬਣਿਆ ਹੋਇਆ। ਯੂਪੀ 'ਚ ਦੇਖ ਲਓ, ਜੋਗੀ ਦਾ ਰਾਜ ਹੈ, ਜੋ ਕਿ ਹਿੰਦੂ ਸਨਾਤਨ ਧਰਮ ਤੁਹਾਨੂੰ ਪਤਾ ਹੀ ਹੈ ਕਿੰਨਾ ਪ੍ਰਮੋਟ ਕਰਦੇ ਨੇ ਉਹ। ਸੋ ਮੁਜ਼ੱਫਰਨਗਰ 'ਚ ਇਹਦਾ ਬੁੱਚੜਖਾਨਾ ਬਣਿਆ ਹੋਇਆ ਅਤੇ ਉੱਥੇ ਵੀ ਬੀਫ ਦੀ ਕੋਈ ਰੋਕ ਨਹੀਂ ਉਸਨੂੰ ਬਿਜ਼ਨਸ ਕਰਨ, ਕਿਉਂਕਿ ਵੱਡੇ ਲੋਕ ਨੇ, ਉਹਨਾਂ ਨੂੰ ਕਿਸੇ ਨੇ ਕੀ ਕਹਿਣਾ। ਇੱਥੇ ਆਪਣੇ ਵਰਗਾ ਜਦੋਂ ਕੋਈ ਮਾੜਾ ਮੋਟਾ ਕਿਸੇ ਦੇ ਮਾਰਦਾ ਵੀ ਹੈ ਗਊ ਦੇ, ਤਾਂ ਇਹ ਇਕੱਠੇ ਹੋ ਜਾਂਦੇ ਨੇ। ਅਤੇ ਤੀਜੇ ਨੰਬਰ 'ਤੇ ਆਖਰੀ ਮੈਂ ਤੁਹਾਨੂੰ ਦੱਸਾਂ, ਠਾਕੁਰ ਸੰਗੀਤ ਸੈਨ, ਜੋ ਕਿ ਇੰਟਰਸਟਿੰਗ ਗੱਲ ਹੈ, ਇਹ ਪਹਿਲਾਂ ਬੀਜੇਪੀ ਦਾ ਐਮ ਐਲ ਏ ਵੀ ਰਹਿ ਚੁੱਕਿਆ ਹੈ। ਸਰਦਾਨਾ ਕਨਸਟੀਚੁਐਂਸੀ ਹੈ ਮੇਰਠ 'ਚ, ਉੱਥੋਂ ਇਹ ਪਹਿਲਾਂ ਐਮ ਐਲ ਏ ਰਹਿ ਚੁੱਕਿਆ ਬੀਜੇਪੀ 'ਚੋਂ। ਸੋ ਇਹ ਵੀ ਗਊ ਰਕਸ਼ਾ ਦਲ 'ਚ ਹੈ, ਇਹ ਵੀ ਬੀਫ ਦਾ ਬਹੁਤ ਵੱਡਾ ਐਕਸਪੋਰਟਰ ਹੈ।
ਸੋ ਦੇਖੋ, ਪਰ ਇਹ ਕਹਿੰਦੇ ਨੇ ਵੀ ਇਸ ਦੇ ਵਿੱਚ ਗਊ ਦਾ ਮੀਟ ਨਹੀਂ ਹੁੰਦਾ, ਵੀ ਅਸੀਂ ਸਿਰਫ ਮੱਝਾਂ ਦਾ ਮੀਟ ਹੀ ਐਕਸਪੋਰਟ ਕਰਦੇ ਹਾਂ। ਫਿਰ ਜਿਹੜੀਆਂ ਗਊਆਂ ਮਰਦੀਆਂ ਨੇ ਜਾਂ ਹੋਰ ਨੇ, ਉਹ ਕਿੱਥੇ ਜਾਂਦੀਆਂ ਨੇ? ਇਹ ਧੰਦਾ ਤਾਂ ਇਹ ਕਰਦੇ ਹੀ ਕਰਦੇ ਨੇ, ਵਿੱਚ ਕੁਛ ਪਰਸੈਂਟ ਤਾਂ ਗਊਆਂ ਹੁੰਦੀਆਂ ਨੇ, ਪਰ ਆਪਣੇ ਲੋਕਾਂ ਨੂੰ ਇਹ ਲੜਾਈ ਜਾਂਦੇ ਨੇ। ਜੇ ਕੋਈ ਮੁਸਲਿਮ ਇੱਦਾਂ ਕਰਦਾ ਹੈ, ਕਿਉਂਕਿ ਮੁਸਲਿਮ ਖਾਂਦੇ ਨੇ ਬੀਫ, ਇਹ ਆਪਾਂ ਨੂੰ ਲੜਾ ਦਿੰਦੇ ਨੇ, ਹਿੰਦੂਆਂ ਨੂੰ, ਸਿੱਖਾਂ ਨੂੰ, ਮੁਸਲਿਮਾਂ ਨੂੰ, ਸਭ ਨੂੰ ਲੜਾ ਦਿੰਦੇ ਨੇ। ਸੋ ਮੈਂ ਇਹੀ ਜਾਣਕਾਰੀ ਦੇਣੀ ਸੀ ਕਿ ਆਪਾਂ ਆਪਸ ਵਿੱਚ ਨਾ ਲੜੀਏ, ਸਾਰੇ ਪਿਆਰ ਬਣਾ ਕੇ ਰੱਖੀਏ। ਤੁਹਾਨੂੰ ਪਤਾ ਹੀ ਹੈ, ਇਹ ਵੱਡੇ ਲੋਕ ਨੇ, ਇਹ ਆਪਾਂ ਨੂੰ ਲੜਾ ਕੇ ਆਪਦਾ ਫਾਇਦਾ ਲੈਂਦੇ ਨੇ। ਸੋ ਮੈਂ ਇਹੀ ਜਾਣਕਾਰੀ ਦੇਣੀ ਸੀ ਕਿ ਸਭ ਤੋਂ ਜ਼ਿਆਦਾ ਹਿੰਦੂ ਹੀ ਬੀਫ ਦਾ ਕਾਰੋਬਾਰ ਕਰਦੇ ਨੇ। ਆਪਾਂ ਨੂੰ ਲੱਗਦਾ ਕਿ ਮੁਸਲਿਮ ਕਰਦੇ ਹੋਣਗੇ, ਪਰ ਨਹੀਂ, ਇਹ ਹਿੰਦੂ ਹੀ ਸਭ ਕਰਦੇ ਨੇ। ਸੋ ਤੁਹਾਡੇ ਨਾਲ ਮੈਂ ਅਗਲੀ ਵੀਡੀਓ 'ਚ ਮਿਲੂੰਗਾ ਹੋਰ ਜਾਣਕਾਰੀ ਲੈ ਕੇ। ਸੋ ਅੱਜ ਲਈ ਦਿਓ ਇਜਾਜ਼ਤ, ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।